ਇਹ ਅਤੇ ਇਸ ਤੋਂ ਬਾਅਦ ਉਹਨਾਂ ਦੇ ਬਲੋ ਦੱਸਦੀ ਹੈ ਕਿ ਸਪੀਕਰ ਦੀ ਕੁਰਸੀ ਤੱਕ 몰 ਜਾ ਕੇ ਜੋ ਹੰਗਾਮਾ ਕੀਤਾ ਗਿਆ ਕਿਤੇ ਕਿਹਾ ਗਿਆ ਕਿ ਉਹਨਾਂ ਨੂੰ ਬੋਲਣ ਦਾ ਟਾਈਮ ਤੱਕ ਨਹੀਂ ਦਿੱਤਾ ਜਾ ਰਿਹਾ ਮੈਨੂੰ ਮੈਨੂੰ ਬੜਾ ਫਕਰ ਆ ਕਿ ਜਮਹੂਰੀਅਤ ਨੂੰ ਆਪ ਹੋਲਚਰਨ ਵਾਸਤੇ ਆਪਣੇ ਪੰਜਾਬ ਦੀਆਂ ਗੱਲਾਂ ਕਰਨ ਵਾਸਤੇ ਅਗਰ ਮੈਨੂੰ ਨਾਮਜ਼ਦ ਕਰਕੇ ਅੱਜ ਸਪੀਕਰ ਨੇ ਕੱਢਿਆ ਤੇ ਮੈਂ ਸਮਝਦਾ ਮੈਨੂੰ ਮੇਰੇ ਵਾਸਤੇ ਮਾਨ ਦੀ ਗੱਲ ਹੈ ਕਿਉਂਕਿ ਅੰਦਰ ਕੀ ਹੋ ਰਿਹਾ ਮਹਿਜ਼ ਡਰਾਮਾ ਪਿਛਲੇ 3 ਘੰਟੇ ਤੋਂ ਬਹਿਸ ਚੱਲ ਰਹੀ ਹੈ ਸਪੀਕਰ ਨੇ ਕੱਟੂ-ਕੱਟ 40-45 ਬੰਦਿਆਂ ਨੂੰ ਟਾਈਮ ਦਿੱਤਾ ਕੱਲੇ ਆਪ ਉਸਨੇ 35 ਮਿੰਟ ਰਿਕਾਰਡ ਤੇ ਲਏ ਸਾਰੀਆਂ ਪਾਰਟੀਆਂ ਦੇ ਲੋਕਾਂ ਨੂੰ ਬੁਲਾ-ਬੁਲਾ ਕੇ ਸ਼ਾਇਦ ਕੋਈ ਗੈਲਰੀ 'ਚੋਂ ਬੰਦੇ ਰਹਿ ਗਏ ਹੋਣਗੇ ਗੈਲਰੀਆਂ 'ਚੋਂ ਮੈਂ ਕਿਹਾ ਬੁਲਾ ਕੇ ਉਹਨਾਂ ਨੂੰ ਬੁਲਾ ਦਿਓ ਲੇਕਿਨ ਖੈਰ ਇਹਨੂੰ ਟਾਈਮ ਨਹੀਂ ਦੇਵਾ ਮੈਂ ਤਾਂ ਸਿਰਫ ਖੜੇ ਹੋ ਕੇ ਉਹਨੇ ਗੱਲ ਪੁੱਛਣੀ ਸੀ ਕਿ ਤੁਹਾਨੂੰ ਕੋਈ ਮੇਰੇ ਨਾਲ ਪਰਸਨਲ ਰਿਲੇਸ਼ਨ ਕੋਈ ਤੁਹਾਡਾ ਮੈਂ ਜ਼ਾਤੀ ਨੁਕਸਾਨ ਕੀਤਾ ਸਪੀਕਰ ਸਾਹਿਬ ਕੋਈ ਤੁਹਾਡੀ ਪੈਲਿੰਗ ਵਾਈ ਹੈ ਕੋਈ ਤੁਹਾਡੀ ਵੱਟ ਵਾਈ ਆ ਕੋਈ ਤੁਹਾਡੀ ਕੰਨ ਤੋੜੀ ਆ ਕੋਈ ਤੁਹਾਨੂੰ ਅਪਸ਼ਬਦ ਕਦੀ ਬੁਲਾਏ ਹੋਣ ਲੇਕਿਨ ਮੈਨੂੰ ਇਸ ਅਚੀ ਤਰ੍ਹਾਂ ਅੱਜ ਤਾ ਨਹੀਂ ਮਹਿਸੂਸ ਹੋ ਰਿਹਾ ਕੁਝ ਸਾਲਾਂ ਤੋਂ ਮਹਿਸੂਸ ਹੋ ਰਿਹਾ ਕਿ ਸਪੀਕਰ ਬੇਬਸਾ ਲਾਚਾਰ ਇਹਨੂੰ ਪਿੱਛੋਂ ਹਦਾਇਤ ਅਰਵਿੰਦ ਕੇਜਰੀਵਾਲ ਦੀ ਮਨੀਸ਼ ਛੋਟੀਆਂ ਦੀ ਔਰ ਸਾਜਿਸ਼ ਦੇ ਤਹਿਤ ਭਗਵਾਨਪਾਨ ਦੀ ਹਦਾਇਤ ਅਨੁਸਾਰ ਇਹ ਮੈਨੂੰ ਰੋਕਿਆ ਜਾ ਰਿਹਾ ਮੈਨੂੰ 350 ਸਾਲ ਸ਼ਹਾਦਤ ਗੁਰੂ ਤੇਗ ਬਹਾਦਰ ਸਾਹਿਬ ਦੇ ਜਿੱਥੇ ਮੈਂ ਉਹ ਛੀਆਂ ਗੱਲਾਂ ਗੁਰੂ ਸਾਹਿਬ ਬਾਰੇ ਕਹਿਣੀਆਂ ਸੀ ਆਨੰਦਪੁਰ ਸਾਹਿਬ ਦੀ ਧਰਤੀ ਤੇ ਉੱਥੇ ਵੀ ਨਹੀਂ ਬੋਲਣ ਦਿੱਤਾ ਅੱਜ ਮੈਂ ਪਿਛਲੇ ਕੌਨਸਟੈਂਟਲੀ ਜਾਣ ਕੇ ਬੈਠਾ ਸੀਗਾ ਕਿ ਮੈਂ ਅੰਤ ਤੱਕ ਦੇਖਣਾ ਕਿ ਕੀ ਮੈਨੂੰ ਟਾਈਮ ਦੇਣਗੇ ਮੈਂ ਜਿੱਦਾਂ ਪਹਿਲਾਂ ਕਿਹਾ 3 ਘੰਟੇ 3.5 ਘੰਟੇ ਬਹਿਸ ਸੁਣੀ ਹੁਣ ਭਗਵੰਤਪਾਨੰਦਰਾਨ ਕੇ ਕਹਿ ਰਹੇ ਜੀ ਮੇਰੀ ਗੱਲ ਨਹੀਂ ਸੁਣਦੇ ਭਗਵੰਤਪਾਨ ਤਾਂ ਬੈਠਾ ਨਿਸ਼ਚੰਤਰ ਹਾਲਚ ਵਿਦਵਾਨ ਸਭਾ ਚ ਉਹ ਤਾਂ ਸਿਰਫ ਆਪਣਾ ਭਾਸ਼ਣ ਕਰਨ ਵਾਸਤੇ ਅਖੀਲੇ 15 ਮਿੰਟ ਵਿੱਚ ਆਉਂਦੇ ਨੇ ਜੀ ਔਰ ਉਹ ਇਹ ਗੱਲ ਬਹਾਨਾ ਬਣਾ ਰਹੇ ਨੇ ਕਿ ਅਸੀਂ ਸਦਨ ਦੀ ਕਾਰਵਾਈ ਨੂੰ ਕੋਈ ਰੋਕ ਰਿਹਾ ਕੋਈ ਸੁਝਾਅ ਇਹ ਕਰੇ سراسر ਗਲਤ ਮੈਂ ਇਸ ਡਿਬੇਟ ਵਿੱਚ ਮੈਨੇ ਕਿਸ ਦੋ ਤਿੰਨ ਗੱਲਾਂ ਪਾਉਣੀਆਂ ਸੀਗੀਆਂ ਕਿ ਇਹ ਫੈਟਰਲਿਜ਼ਮ ਤੇ ਸਭ ਤੋਂ ਵੱਡਾ ਡਾਕਾ ਆਬ ਕੰਟਰੀ ਸੀਮਸ ਟੂ ਬੀ ਮੂਵਿੰਗ ਟੂਵਰਡਸ ਫਾਸਿਜ਼ਮ ਅ ਫਾਰਸਿਸ ਡੈਮੋਕ੍ਰੇਸੀ ਲਾਈਕ ਪਾਕਿਸਤਾਨ ਇੰਡੀਆ ਹੈਜ਼ ਬੀਇੰਗ ਸਲੋ ਬਾਈ ਸਲੋ ਮੂਵਿੰਗ ਟੂ ਅ ਫਾਰਸਿਸ ਡੈਮੋਕ੍ਰੇਸੀ ਲਾਈਕ ਰਸ਼ਾ India is moving to a fascist democracy like North Korea. ਇਹ ਗੱਲਾਂ ਮੈਂ ਕੰਡੈਮ ਕਰਦੀਆਂ ਸੀ BJP ਦੀਆਂ ਔਰ ਜੋ ਦੂਸਰਾ ਫੈਡਰਲ ਟਾਂਚੇ ਤੇ ਹਮਲਾ ਇਸ ਲਈ ਆ ਕਿ ਕੋਈ ਵੀ ਸਟੇਟ 40% ਸ਼ੇਅਰ ਨਹੀਂ ਯੋਗਦਾਨ ਪਾ ਸਕਦੀ ਕੋਈ ਨਹੀਂ ਪਾ ਸਕਦੀ ਪੰਜਾਬ ਆਮ ਆਦਮੀ ਪਾਰਟੀ ਦੇ ਨਲੇਕੀ ਕਰਕੇ 4 ਲੱਖ ਕਰੋੜ ਰੁਪਏ ਦੀ ਕਰਜ਼ੇ ਸਟੇਟ ਕੈਨ ਦੇ ਕੰਟ੍ਰਿਬਿਊਟ 40% ਆਫ ਮਨਰੇਗਾ ਸ਼ੇਅਰ ਇਨਟੂ ਦੀ ਸੈਂਟਰਲ ਸਕੀਮ ਦੇ ਕਨੋਟ ਸਟੇਟਾ ਅੱਜ ਗਲੋਰੀਫਾਈਡ ਮਨਿਸਪੈਲਟੀਆਂ ਬਣ ਕੇ ਰਹਿ ਗਈਆਂ ਨੇ ਹੋਰ ਕੁਝ ਨਹੀਂਗਾ ਸਾਡੇ ਅਧਿਕਾਰ ਜਿਹੜੇ ਜਿਹੜੇ ਪਹਿਲਾਂ ਕਿਸੇ ਵੇਲੇ ਇਕੱਲੇ ਨਿਰੋਧ ਸੂਬਿਆਂ ਦੇ ਕੋਲ ਸੀ ਉਹ ਹੌਲੀ ਹੌਲੀ ਚੱਕ ਕੇ ਕੰਕਰੈਂਟ ਲਿਸਟ ਵਿੱਚ ਪਾਏ ਕੰਕਰੈਂਟ ਲਿਸਟ ਵਿੱਚੋਂ ਚੱਕ ਕੇ ਹੌਲੀ ਹੌਲੀ ਸੈਂਟਰਲ ਲਿਸਟ ਪਾ ਦਿੱਤੇ ਸਾਡੇ ਕੋਲ ਆਪਣੀ ਐਜੂਕੇਸ਼ਨ ਪੜਾਉਣ ਦਾ ਅਧਿਕਾਰ ਨਹੀਂਗਾ ਅਸੀਂ ਆਪਣੇ ਸਹਿਬਜ਼ਾਦਿਆਂ ਦੀ ਕੁਰਬਾਨੀ ਅਸੀਂ ਗਰੂ ਤੇ ਇੱਕ ਬਹਾਦਰ ਸਾਹਿਬ ਦੀ ਕੁਰਬਾਨੀ ਅਸੀਂ ਆਪਣੇ ਦਸਮ ਪਿਤਾ ਦੀ ਕੁਰਬਾਨੀ ਜਾਂ ਭਾਈ ਚੇਤਾ ਜੀ ਦੀ ਭਾਈ ਜੀਵਨ ਜੀ ਦੀ ਜਾਂ ਮੋਤੀराम ਮਹਿਰਾ ਦੀ ਜਾਂ ਦੀਵਾਨ ਟੋਡਰਮਾਲ ਦੀ ਜਾਂ ਸ਼ੇਰ ਮੁਹੰਮਦ ਖਾਨ ਹਾਂ ਦਾ ਨਾਰਾ ਮਾਰਿਆ ਜਿਹਨੇ ਮਲੇਰ ਕੋਟਲੇ ਦਾ ਅਸੀਂ ਤਾਂ ਉਹ ਆਪਣੇ ਬੱਚਾ ਨੂੰ ਪੜ੍ਹਾਈ ਨਹੀਂ ਸਕੇ ਸਾਡੇ ਲੇਬਰ ਲਾਅਸ ਤੇ ਡਾਕਾ ਪੈ ਗਿਆ ਸਾਡਾ ਜਿਹੜਾ ਜਸਟਿਸ ਸਿਸਟਮ ਹੈ ਰਿਫਾਰਮਡ ਐਡਮਿਨਿਸਟ੍ਰੇਟਿਵ ਜਸਟਿਸ ਦਾ ਉਹਦੇ ਤੇ ਡਾਕਾ ਪੈ ਗਿਆ ਸਾਡੇ ਫੋਰੈਸਟ ਦੇ ਕਾਨੂੰਨ ਸਾਰੇ ਕਨਕਰੈਂਟ ਲਿਸਤੇ ਨੇ ਇਸ ਕਰਕੇ ਜਿਹੜੀ ਬਡੇਰੀ ਗੱਲ ਐ ਸੀਗੀ ਕਿ ਅੱਜ ਮੈਂ ਕਹਿਣਾ ਚਾਹਣਾ ਤੇ ਆਨੰਦਪੁਰ ਸਾਹਿਬ ਰੈਜ਼ੋਲੂਸ਼ਨ ਇਜ਼ ਅ ਵੈਰੀ ਵੈਲਿਡ ਡਾਕੂਮੈਂਟ ਇਵਨ ਇਨ 2025 ਚਾਹੇ ਬਣਾਇਆ ਸ਼੍ਰੋਮਣੀ ਕਾਲੀ ਦਲ ਨੇ ਸੀਗਾ ਉਸ ਵਕਤ ਉਹਨੂੰ ਪੰਡਿਆ ਗਿਆ ਵੱਖਵਾਦੀ ਕਿਹਾ ਗਿਆ ਉੱਤੇ ਕਈ ਤੰਸ ਕッセ ਗਏ ਪਰ ਮੈਂ ਸਮਝਦਾ ਕਿ ਅੱਜ ਵੀ ਉਹਦਾ ਰੈਲੇਵੈਂਸ ਬਹੁਤ ਜ਼ਿਆਦਾ ਇਨਫੈਕਟ ਜ਼ਿਆਦਾ ਵਾ ਕਿਉਂਕਿ ਅੱਜ ਸਾਡੀਆਂ ਸਟੇਟਾਂ ਦੇ ਸਾਰੇ ਅਧਿਕਾਰ ਖੁੱਸ ਗਏ ਨੇ ਇਹ ਗੱਲਾਂ ਮੈਂ ਅੰਦਰ ਕਰਨੀਆਂ ਸੀ ਮੈਂ ਸਪੀਕਰ ਨੂੰ ਪੁੱਛਣਾ ਚਾਹੁੰਦਾ ਮੈਨੂੰ ਟਾਈਮ ਕਿਉਂ ਨਹੀਂ ਦਿੰਦਾ ਆਯੂ ਆਯੂ ਡੂ ਯੂ ਹੈਵ ਐਨੀ ਪਰਸਨਲ ਗ੍ਰਾਜ ਅਗੇਂਸਟ ਮੀ ਕੇ ਕੇਚਰੀਵਾਲ ਦੇ ਕਹਿੰਦੇ ਆ ਜਾਂ ਕੋਈ ਨਫਰਤ ਦੀ ਭਾਵਨਾ ਵਾ ਖੇਰਾ ਸਾਹਿਬ ਇਸ ਗੱਲ ਦਾ ਖੁਲਾਸਾ ਖੇਰਾ ਸਾਹਿਬ ਤੁਹਾਡੀ ਪਾਰਟੀ ਨੇ ਕਿਉਂ ਨਹੀਂ ਸਮਝਾ ਦਿੱਤਾ ਜੀ ਇਸ ਚੀਜ਼ ਦੀ ਕਿਉਂਕਿ ਜਦੋਂ ਪੁੱਛਿਆ ਗਿਆ ਕਿ ਇੱਕ ਚਿਹਰਾ ਜਿਹੜਾ ਹੈ ਉਹ ਬੋਲੇਗਾ ਮੈਂ ਤੁਹਾਡੇ ਨਾਲ ਗੁਜੀ ਤਾਂ ਨਾ ਅੱਗੇ ਹੋਇਆ ਮੈਂ ਤੁਹਾਡੇ ਨਾਲ ਆ ਲੋ ਉਧਰ ਚੱਲ ਲੱਭੋ ਆਪੜੋ ਮੇਰੀ ਪਾਰਟੀ ਦੇ ਲਿਸਟ ਦੇ ਨਾਮ ਪੜੋ ਇੱਕ ਨੰਬਰ ਤੇ ਇੱਕ ਨਾਮ ਦੇਖੋ ਕਿਹਦਾ ਜੀ ਤੁਹਾਡਾ ਇੱਕ ਨੰਬਰ ਤੇ ਨਾਮ ਦੇਖੋ ਸੁਖਪਾਲ ਸਿੰਘ ਖੇਰਾਂ ਸਾਹਿਬ ਕਹਦੇ ਨੇ ਲੀਡਰ ਆਫ oppositon ਉਹਨੇ ਆਪਣਾ ਨਾਮ ਵੀ ਨਹੀਂ ਪਾਇਆ ਸਰਦਾਰ ਪ੍ਰਤਾਪ ਸਿੰਘ ਬਾਜਵਾਣ ਉਹਨੂੰ ਪਤਾ ਸੀ ਖੇਰੇ ਨੂੰ ਬੋਲਣ ਨਹੀਂ ਦੇਣਾ ਨਹੀਂ ਖੇਰੇ ਦਾ ਨਾਮ ਇੱਕ ਨੰਬਰ ਤੇ ਪਾ ਕੇ ਭੇਜਿਆ ਲੀਡਰ ਆਫ oppositon ਲੇਕਿਨ ਜਦੋਂ ਅੰਦਰੋਂ ਮੈਂ ਪੁੱਛਿਆ ਗਿਆ ਤੇ ਉਹਨਾਂ ਨੇ ਉਹ ਬੋਲਣ ਨਹੀਂ ਦੇ ਰਹੇ ਜੀ ਦਾ ਨਾਮ ਅੱਗੇ ਕਰਤਾ ਤੁਹਾਨੂੰ ਬਤਾ ਨਹੀਂ ਨਹੀਂ ਉਹ ਤਾਂ ਪਹਿਲੀ ਵਾਰੀ ਸੀ ਜੀ that was about ਸਹਿਬ ਜ਼ਾਦਿਆਂ ਦੀ ਜਿਹੜੀ ਸੀਗੀ ਕੰਟ੍ਰਿਬਿਊਸ਼ਨ ਉਹਦੇ ਤੇ ਮੈਂ ਬੋਲਣ ਦਾ ਟਾਈਮ ਨਹੀਂ ਮੰਗਿਆ ਮੈਂ ਮਨਰੇਗਾ ਦਾ ਟਾਈਮ ਮੰਗਿਆ ਸੀਗਾ ਆ ਲਿਸਟ ਤੁਹਾਡੇ ਸਾਹਮਣੇ ਆ can you downplay the list can you like downplay the list or uh, uh, leader of opposition da mic van karta rahi ki gall akheeli eh sadan eh ta ik badmashan uh, da tola ban ke itthe vad nafri nal shouting brigade da house bandua mazdooran da eh sadan eh inna eh inna e, e, de palle kakh ni e jehdiyan ajj gallan karde ke dalitan di gallan karde ne dalitan de do bacche chutthe police mukable vich abohot police ne mare koi bolya na vichon ਪਟਿਆਲੇ ਦਾ ਨੌਜਵਾਨ ਇੱਕ ਜਸਪ੍ਰੀਤ ਸਿੰਘ ਝੂਠੇ ਪੁਲਿਸ ਮੁਕਾਬਲੇ 'ਚ ਮਾਰਿਆ ਕੋਈ ਬੋਲਿਆ ਨਾ ਚੋ ਸਾਡੇ ਸਿੱਖ ਨੌਜਵਾਨਾਂ ਨੂੰ ਐਨਐਸਏ ਲਾ ਕੇ 3 ਸਾਲਾਂ ਤੋਂ ਅਸਾਮੀਆ ਜ਼ਿਲ੍ਹੇ 'ਚ ਰੱਖਿਆ ਕੋਈ ਬੋਲਿਆ ਨਾ ਚੋ ਹਰ ਤਰ੍ਹਾਂ ਦੀ ਮੂਦੀ ਦੀ ਜਿਹੜੀ ਤਾਣਾਸ਼ਾਈ ਆ ਉਹ ਆਮ ਆਦਮੀ ਪਾਰਟੀ ਇੱਥੇ ਚਲਾ ਰਹੀ ਆ ਉਥੇ ਕਹਿੰਦੇ ਈਡੀਸੀਬੀਆਈ ਗਲਤ ਕਰ ਰਹੀ ਆ ਇੱਥੇ ਪੰਜਾਬ ਪੁਲਿਸ ਤੇ ਵਿਜੀਲੈਂਸ ਦਾ ਦਬਕੇ ਵਿਰੋਧ ਇਸਤੇਮਾਲ ਕਰ ਰਹੇ ਨੇ ਔਰ ਆਪਣੇ ਵਿਰੋਧੀਆਂ ਦੇ ਉੱਤੇ ਝੂਠੇ ਪਰਚੇ ਦਰਜ ਕਰਕੇ ਅੰਦਰ ਕਰ ਰਹੇ ਨੇ ਇਸ ਕਰਕੇ ਇੱਕ ਫਾਰਸਿਕਲ ਸੈਸ਼ਨ ਸੀਗਾ ਮੈਂ ਪੁੱਛਣਾ ਚਾਹੁੰਦਾ ਜਿਹੜਾ ਸਾਡਾ ਇ ਸਟੈਬਲਿਸ਼ਡ ਸੇਸ਼ਨ ਬਜਟ اجلاس ਮੌਨਸੂਨ ਸੈਸ਼ਨ ਐਂਡ ਵਿంటర్ ਸੈਸ਼ਨ ਉਹ ਕਿਉਂ ਸਾਡੇ ਤੋਂ ਖੋਈ ਗਏ ਨੇ ਇੱਕ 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 ਦਿਨ ਦੇ ਸੈਸ਼ਨ ਦਾ ਮਤਲਬ ਕੀ ਹੈ ਕਦੀ ਦੇਖਿਆ ਤੁਸੀਂ ਕਿ ਉਹਦਾ ਕੀ ਹਸ਼ਰ ਨਿਕਲਿਆ ኦਪਰੇਸ਼ਨ ਰੋਡਸ ਦੇ ਇੱਕ ਦਿਨ ਸੈਸ਼ਨ ਦਾ ਬੀਬੀਐਮਬੀ ਦਾ ਮਤਾ ਪਾਸ ਕੀਤਾ ਕੀ ਹਸ਼ਰ ਨਿਕਲਿਆ ਅਗਨੀਪੀਰ ਦਾ ਮਤਾ ਪਾਸ ਕੀਤਾ ਕੀ ਹਸ਼ਰ ਨਿਕਲਿਆ ਇਸ ਦਾ ਮਨਰੇਗਾ ਦਾ ਮਤਾ ਪਾਸ ਕਰਕੇ ਤੁਸੀਂ ਹਸ਼ਰ ਦੇਖ ਲੈਣਾ ਰਾਜ ਭਵਨ ਦੇ ਕਿਸੇ ਕੋਨੇ ਵਿੱਚ ਮਿੱਟੀ ਇਕੱਠੀ ਕਰਦਾ ਤੁਹਾਨੂੰ ਪਾਇਆ ਜਾਵੇਗਾ ਸੋ ਇਸ ਕਰਕੇ ਮੈਨੂੰ ਉਹਦਾ ਮਾਣ ਹੈ ਕਿ ਪੰਜਾਬ ਦੇ ਹਿੱਟ ਦੀ ਗੱਲ ਕਰਨ ਲਈ ਪੰਜਾਬ ਦੇ ਵਾਧ ਅਧਿਕਾਰਾਂ ਦੀ ਗੱਲ ਕਰਨ ਲਈ ਫੈਡਰਲ ਢਾਂਚੇ ਦੀ ਗੱਲ ਕਰਨ ਲਈ ਅੱਜ ਸਪੀਕਰ ਨੇ ਮੈਨੂੰ ਨਾਮਜ਼ਦ ਕੀਤਾ ਮੈਂ ਉਹਦਾ ਸਵਾਗਤ ਕਰਦਾ ਔਰ ਮੈਂ ਵਚਨਬੱਧ ਹਾਂ ਕਿ ਮੈਂ ਆਪਣੇ ਸੂਬੇ ਤੇ ਆਪਣੇ ਲੋਕਾਂ ਲਈ ਇਦਾਂ ਹੀ ਲੜਦਾ ਰੂੰ ਭਾਵੇਂ ਪੰਜ ਕੇਸ ਛੱਡ ਕੇ 6 ਬਣਾ ਲੈਣ 10 ਬਣਾ ਲੈਣ ਅੰਦਰ ਕਰ ਲੈਣ ਬਾਹਰ ਕਰ ਲੈਣ ਨਾਮਜ਼ਦ ਕਰ ਦੇਣ ਖੇਰਾ ਪੰਜਾਬ ਦੇ ਨਹੀਂ ਇਦਾਂ ਹੀ ਲੜਦਾ। ਖੇਰਾ ਸਾਹਿਬ ਮਤਲਬ ਇਸ ਤਰੀਕੇ ਨਾਲ ਤੁਹਾਨੂੰ ਨਹੀਂ ਕੀਤਾ ਗਿਆ। ਤੁਸੀਂ ਲੀਟਰਲ ਆਪੋਜੀਸ਼ਨ ਵੀ ਲਏ ਹੋ ਪਰ ਜਿਸ 바ਤੀ ਜਿਹੜੀ ਨਜ਼ਰ ਆ ਰਹੇ ਹੋ। ਭਾਵਕ ਹੈਗਾ ਜੋਰ ਲਾਇਆ ਨਾ ਮੈਂ ਕਿਉਂਕਿ ਮਾਈਕੀ ਤੋਂ ਆਫ ਕਰ ਦਿੰਦਾ ਸਪੀਕਰ। ਤੁਹਾਡੇ ਕੋਲ ਹੋਰ ਕੋਈ ਨਿਗਾ ਸਾਧਨ ਟੂ ਸਪੀਕ ਲਾਊਡਰ so that the voice reaches the people of Punjab। ਗੈਲਰੀ ਵਿੱਚ ਜਾਵੇ। ਤਾਂ ਕਰਕੇ ਹੈਗਾ ਮੈਂ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਕਿਹਾ ਤਾਂ ਕਿ ਆਪਣੇ ਵੱਲੋਂ ਉਹਨਾਂ ਨੇ ਬੜੀ ਬਹਾਦਰੀ ਕੀਤੀ ਕਿ ਨਾਮਜ਼ਦ ਕਰਕੇ ਕੈਂ ਮਲੇ ਨੂੰ ਕੱਟਤਾ ਪਰ ਮੈਂ ਤਾਂ ਸਵਾਗਤ ਕਰਦਾ ਹਾਂ ਉਹਦਾ ਮੇਰੀ ਤਾਂ ਬੜੀ ਫਕਰ ਦੀ ਗੱਲ ਹੈ ਕਿ ਜੇ ਪੰਜਾਬ ਨਾ ਖੜਨਾ ਦਲਤਾਂ ਤੇ ਨਰੇਗਾ ਨਾ ਖੜਨਾ ਸਹਿਬਜ਼ਾਦੇਆਂ ਦੀ ਗੱਲ ਕਰਨੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦੀ ਗੱਲ ਕਰਨੀ ਐਨਐਸਏ ਦਾ ਵਿਰੋਧ ਕਰਨਾ ਝੂਠੇ ਪੁਲਿਸ ਮੁਕਾਬਲੇ ਨਾਲ ਵਿਰੋਧ ਕਰਨਾ ਅਗਰ ਇਹ ਸਾਰੇ ਗੁਨਾਹ ਨੇ ਤੇ ਖੈਰਾ ਵੱਡਾ ਗੁਨਾਹਗਾਰ ਆ ਇਸ ਲਈ ਮੈਂ ਇਸ ਗੱਲ ਦਾ ਸਵਾਗਤ ਕਰਦਾ ਪਰ ਸਪੀਕਰ ਨੂੰ ਦੱਸਣਾ ਪਊਗਾ ਕਿਸੇ ਦਿਨ ਨੂੰ ਕਿ ਉਹਦੀ ਮੇਰੇ ਪ੍ਰਤੀ ਰੰਜਿਸ਼ ਕਿਉਂ ਆ? ਅੱਖਾਂ ਨਾ ਉਹਦਾ ਉਹਦਾ ਨੁਕਸਾਨ ਕੀ ਕੀਤਾ? ਮੈਂ ਉਹਦਾ ਕੋਈ ਜਦੋਂ ਪਹਿਲਾਂ ਕਿਆ ਰਿਪੀਟ ਕਰ ਰਿਹਾ ਕੋਈ ਪਰਸਨਲ ਗਰੰਝ ਕੀ ਹੈ? ਜਾਂ ਉਹਨੂੰ ਦੱਸਣਾ ਪਊਗਾ, ਕਬੂਲ ਕਰਨਾ ਪਊਗਾ ਕਿ ਇਹ ਮੈਂ ਆਪਣੇ ਸੁਪਰੀਮੋ ਕੇਜਨੀ ਵਾਲ ਦੇ ਕਹਿਣ ਤੇ ਭਗਵੰਤ ਮਾਨ ਦੇ ਇਸ਼ਾਰਿਆਂ ਤੇ ਇੱਕ ਆਦਮੀ ਦੀ ਆਵਾਜ਼ ਨੂੰ ਗੈਗ ਕਰ ਰਿਹਾ। ਇਹ ਸਪੀਕਰ ਦਾ ਕੋਈ ਪਰਸਨਲ ਪ੍ਰਾਪਰਟੀ ਨਹੀਂ। ਕੀ ਪੰਜਾਬ ਵਿਧਾਨ ਸਭਾ ਉਹਨੂੰ ਗਲਤਫਹਿਮੀ ਆ। ਉਹੀ ਕਹਿੰਦਾ ਕਿ ਜੋ ਮੈਂ ਕਹੂੰਗਾ ਉਹ ਹੋਊਗਾ। ਹੀ ਇਜ਼ ਅੰਡਰ ਅ ਰੋਂਗ ਇਮਪ੍ਰੈਸ਼ਨ। he is merely a custodian of the house i am an elected member like all the 117 others like the chief minister i am an elected member he cannot take away my right to speak and agar ida karde rehange aidai dabke virodh karde ravange paavan 50 wari namzad karn mainu ko parwa nahi